ਮਾਸੀ ਜੀ, ਇੱਕ ਗੱਲ ਹੋਰ, ਬਚਪਨ 'ਚ ਤੇ ਉਹਦੇ ਮਾਪਿਓ ਚਲੇ ਗਏ, ਉਹਨੇ ਤੇ ਮਾਪਿਓ ਦਾ ਸੁੱਖ ਵੀ ਨਹੀਂ ਵੇਖਿਆ, ਤੇ ਜੇ ਹੁਣ ਵਿਆਹ ਹੋਇਆ ਹੋਇਆ ਤੇਰਾ ਪ੍ਰਮਾਤਮਾ ਨੇ ਉਹਨੂੰ ਔਲਾਦ ਨਹੀਂ ਦਿੱਤੀ, ਉਹ ਹੋਰ ਦੁੱਖ ਵੇਖਣ ਦੀ ਆ। ਉਹਨੇ ਦਰਅਸਲ ਤੁਹਾਡੇ ਵਿੱਚ ਆਪਣੀ ਮਾਂ ਦੀ ਲੱਭਣ ਦੀ ਕੋਸ਼ਿਸ਼ ਕੀਤੀ, ਮਾਂ ਦਾ ਪਿਆਰ ਲੱਭਿਆ, ਪਰ ਤੁਸੀਂ ਮਾਂ ਦਾ ਪਿਆਰ ਨਹੀਂ ਦਿੱਤਾ। ਤੁਸੀਂ ਆਪ-
ਮਾਸੀ ਜੀ, ਉਹ ਤਾਂ ਅੱਗੇ ਇੱਕ ਧੀ ਦੀ ਦੁੱਖ ਭਰੀ ਕਹਾਣੀ ਆ, ਉਹਨੂੰ ਹੋਰ ਦੁਖੀ ਨਾ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਮੇਰੀ।
ਚਲੋ ਵੇ।
ਸੀਮਾ, ਇਹ ਤਾਂ ਹੱਥ ਜੋੜਨ ਵਾਲੀ ਕਿਹੜੀ ਗੱਲ ਆ? ਇਹ ਤੇ ਪ੍ਰਮਾਤਮਾ ਦੇ ਹੱਥ ਵਾਸ ਹੈਗਾ, ਬੱਚਾ ਦਵੇ ਨਾ ਦਵੇ, ਇਹ ਤੇ ਪ੍ਰਮਾਤਮਾ ਤੋਂ ਹੀ ਆਸ ਰੱਖਦੀ ਆ ਨਾ।
ਇਹ ਵੀ ਭਰਾ ਵਾ ਕਿਸੇ ਦਾ, ਉਹ ਭੈਣ ਆ, ਉਹ ਦੁਖੀ ਆ। ਮਾਸੀ ਜੀ, ਉਹਨਾਂ ਨੇ ਤੇ ਬੋਲਣਾ ਹੀ ਬੋਲਣਾ ਵਾ।
ਇਸ ਭੈਣ ਨੇ ਪਤਾ ਨਹੀਂ ਤੁਹਾਡੇ ਕੋਲ ਕਿੰਨੀਆਂ ਮਾਫੀਆਂ ਮੰਗੀਆਂ ਵਿਚਾਰੀ ਨੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮਾਫੀਆਂ ਮੰਗਦੀ ਕੋ ਆ। ਮਾਫੀ ਮੰਗਣੀ ਰੱਬ ਕੋ ਮੰਗੇ ਵੀ ਪ੍ਰਮਾਤਮਾ ਮੈਂ ਕਿਹੜੀ ਗਲਤੀ ਕੀਤੀ ਹੋ ਜੀ, ਜਿਹੜੀ ਮੈਨੂੰ ਇਸ ਜਨਮ 'ਚ ਸਜ਼ਾ ਦੇਣ ਆ।
ਚੱਲ ਵੇ ਚੱਲੋ, ਭੈਣ ਦਾ ਦਰੇਗੀ, ਚੱਲੋ ਘਰ ਚਲੀਏ।
ਮੰਮੀ, ਇਸ ਤਰ੍ਹਾਂ ਨਾ ਕਰੋ, ਵੇਖੋ ਜਿਵੇਂ ਦੀ ਮੇਰੀ ਸਿਮਰਤ ਭੈਣ ਜਿਵੇਂ ਦੀ ਮੇਰੀ ਸਿਮਰਤ ਭੈਣ, ਉਵੇਂ ਦੀ ਮੇਰੀ ਸ਼ੰਮੀ ਭੈਣ।
ਤੇ ਫਿਰ ਹੁਣ ਕੀ ਕਰੀਏ, ਘਰ ਤੇ ਜਾਣਾ ਹੈ।
ਵੇਖੋ, ਜੇ ਆਪਾਂ ਨਹੀਂ ਸੋਚਣਾ ਤੇ ਇਹਦਾ ਵਿਚਾਰੀ ਦਾ ਕਿਹਦੇ ਸੋਚਣਾ ਵਾ? ਦੱਸੋ।
ਤੇ ਮੈਂ ਕਦੋਂ ਕਹਿੰਦੀ ਵੀ ਨਾ ਸੋਚ, ਸੋਚੋ।
ਪਰ ਭੈਣ ਜੀ, ਇਸ ਤਰ੍ਹਾਂ ਕਿਸ ਤਰ੍ਹਾਂ ਚੱਲ ਜੀਏ ਜਿੱਦੇ ਕੋਈ ਗੱਲ ਨਹੀਂ ਖਤਮ ਹੁੰਦੀ, ਇਸ ਤਰ੍ਹਾਂ ਕਿਸ ਤਰ੍ਹਾਂ ਕੁੜੀ ਨੂੰ ਲੈ
ਉਹ ਤੇ ਗੱਲ ਹੀ ਨਹੀਂ ਖਤਮ ਕਰਦੇ ਨੇ ਪਏ, ਹੁਣ ਕੀ ਕਰਾਂ ਮੈਂ?
ਬਸ ਮੰਮੀ, ਕਿਵੇਂ ਆਪਾਂ ਲੈ ਜਾਈਏ ਉਹਨੂੰ? ਦੱਸੋ ਕਿਵੇਂ ਲੈ ਜਾਈਏ?
ਉੱਠੋ, ਲਾਓ ਤੇ ਨਿਕਲੋ ਬਾਹਰ। ਚੱਲ।
ਮੰਮੀ, ਕਿਹੜੀ ਗੱਲ ਕਰਦੇ ਤੁਸੀਂ?
ਨਿਕਲੋ ਬਾਹਰ ਲੈ ਕੇ ਇਹਨੂੰ।
ਕਿੱਧਰ ਲੈ ਜਾਓ?
ਚਲੋ ਛੱਡੋ ਮੰਮੀ।
ਮੇਰੀ ਗੱਲ ਸੁਣੋ ਮੰਮੀ, ਏਦਾਂ ਨਾ ਬੋਲੋ।
ਆਪਣੇ ਘਰ ਲੈ
ਰਾਣੇ ਰਾਣੇ ਭਾਜੀ, ਤੁਹਾਡੇ ਅੱਗੇ ਇੱਕ ਬੇਨਤੀ ਆ, ਜੇ ਅੱਜ ਇਹਨੇ ਦਲੀਜਾਂ ਪਾਰ ਕਰ ਲਿਆ ਨਾ ਤੇ ਤੁਸੀਂ ਸੱਤ ਜਨਮ ਹੀ ਲੱਗ ਲੋਗੇ ਨਾ, ਤੁਹਾਨੂੰ ਇਹ- ਇਹਦੇ ਨਾਲ ਦਾ ਹਮ ਸਫਰ ਨਹੀਂ ਮਿਲਣਾ। ਭਾਜੀ, ਹਜੇ ਵੀ ਸੋਚ ਲਓ, ਮਾਸੀ ਜੀ ਸੋਚ ਲਓ।
ਉਹ ਕਾਹਦਾ ਰੋਲਾ ਪਾਇਆ ਵਾ? ਕੀ ਹੋਇਆ ਵਾ ਘਰ ਦੇ ਵਿੱਚ?
ਆ ਦੇਖ ਲੈ ਸਾਹਿਲ, ਮੰਮੀ ਕੀ ਕਹਿੰਦੇ ਆ, ਕਹਿੰਦੇ ਸ਼ੰਮੀ ਨੂੰ ਘਰੋਂ ਕੱਢ ਦੋ, ਲੈ ਜਾਓ ਇਹਨੂੰ ਨਾਲ।
ਸਾਹਿਲ, ਕੁਝ ਸਮਝਾ ਮੰਮੀ ਜੀ ਨੂੰ, ਪਤਾ ਨਹੀਂ ਕੀ ਬੋਲੀ ਜਾਂਦੇ ਆ।
ਨਹੀਂ ਭਾਬੀ ਨੂੰ ਅਸੀਂ ਘਰੋਂ ਨਹੀਂ ਕੱਢਣਾ।
ਮੈਂ ਘਰੋਂ ਨਹੀਂ ਜਾਣਾ।
ਤੁਹਾਡੇ ਨਾਲ ਉਦੋਂ ਵੀ ਤੇ ਮੇਰੀ ਆਹੀ ਗੱਲ ਹੋਈ ਸੀ।
ਨਾ ਤੂੰ ਹੀ ਆਪਣੀਆਂ ਬੇੜੀਆਂ 'ਚ ਵੱਟੇ ਪਾਉਣੇ ਹੁਣ। ਉਹਦੇ ਮੱਥੇ ਲੱਗੂਗੀ, ਇਹਦਾ ਮੂੰਹ ਵੇਖਣਾ ਕਿ ਨਹੀਂ ਵੇਖਣਾ? ਪਾ ਇਹਦੇ ਕੋ ਆਸ ਹੈ ਮੈਨੂੰ ਉਹਦੀ, ਇਹਨੂੰ ਜਾਣ ਦੇ।
ਮੰਮੀ, ਤੁਸੀਂ ਜੋ ਮਰਜ਼ੀ ਕਹੋ, ਮੈਂ ਭਾਬੀ ਨੂੰ ਨਹੀਂ ਜਾਣ ਦੇਣਾ ਘਰ ਦੇ ਵਿੱਚੋਂ।
ਭੈਣ ਜੀ, ਤੇਰਾ ਕੋਈ ਇਰਾਦਾ ਨਹੀਂ ਹੈ ਵੀ ਆਪਾਂ ਅੱਗੋਂ ਤੋਂ ਸਹੀ ਰਹੀਏ? ਇਹਦੇ ਮੱਥੇ ਇਹ ਲੱਗੂਗੀ, ਇਹੋ ਕੁਛ ਹੀ ਉੱਥੇ ਹੋਊਗਾ।
ਉਹ ਮੰਮੀ, ਇਹਦੇ ਵਿੱਚ ਭਾਬੀ ਦਾ ਕੀ ਕਸੂਰ ਆ?
ਮੰਮੀ, ਇਦਾਂ ਦਾ ਕੁਝ ਨਹੀਂ ਹੈਗਾ, ਇਹ ਰੱਬ ਦੇ ਹੱਥ ਵੱਸ ਹੁੰਦਾ ਵਾ। ਦੱਸੋ, ਸਿਮਰਤ ਦੀ ਕਿਸਮਤ ਸਿਮਰਤ ਨਾਲ ਆ, ਮੇਰੀ ਕਿਸਮਤ ਮੇਰੇ ਨਾਲ ਆ।
ਭੈਣ ਜੀ, ਮੈਂ ਇੱਕ ਧੀ ਦੀ ਮਾਂ ਹੋ ਕੇ ਆਪਣੀ ਧੀ ਦੀ ਖੁਸ਼ੀਆਂ
ਤੁਸੀਂ ਇਹ ਸਭ ਰਹਿਣ ਦਿਓ, ਇਹ ਰਹਿਣ ਦਿਓ, ਇਹਨੂੰ ਲਓ ਤੇ ਜਾਓ।
ਮੰਮੀ, ਤੁਸੀਂ ਕੀ ਬੋਲੀ ਜਾਂਦੇ ਜੇ? ਮੈਂ
ਸਮਝਾਓ ਨਾ ਮੰਮੀ ਨੂੰ ਕੁਝ।
ਮੰਮੀ ਦੇ ਕਹਿਣਾ ਕੁਝ ਨਹੀਂ ਹੋਣਾ, ਮੈਂ ਨਹੀਂ ਜਾਣ ਦੇਣਾ, ਠੀਕ ਹੈ ਨਾ ਮੰਮੀ?
ਸਾਹਿਲ, ਤੂੰ ਕਹਿ।
ਮੈਂ ਵੀ ਉਹਨੇ ਹੀ ਘਰ ਦੇ ਵਿੱਚ ਜਿੰਨਾ ਸਾਹਿਲ ਆ ਤੇ ਜਿੰਨਾ ਤੁਸੀਂ ਜੇ, ਠੀਕ ਹੈ ਨਾ? ਮੇਰਾ ਵੀ ਕਿਸੇ ਕੋਨੇ 'ਚ ਹੱਕ ਹੈਗਾ ਵਾ, ਮੈਂ ਐਡੀ ਐਡੀ ਦੀ ਜਾਨ ਨਹੀਂ ਦਿੰਦਾ ਨੂੰ।
ਨਹੀਂ, ਤੁਸੀਂ ਨਹੀਂ ਜਾਣ ਦੇਣਾ ਤਾਂ ਫਿਰ ਮੈਂ ਚੱਲ ਜਾਂਦੀ ਆ।
ਤੁਸੀਂ ਕਿਉਂ ਜਾਣਾ ਵਾ? ਤੁਸੀਂ ਵੀ ਰਹੋ, ਮੈਂ ਤੁਹਾਨੂੰ ਕਹਿੰਦਾ ਜਾਣ ਲਈ।
ਮੈਂ ਚੱਲ ਜਾਂਦੀ ਆ। ਜਦੋਂ ਮੈਂ ਖੁਸ਼ੀਆਂ ਨਹੀਂ ਵੇਖਣੀਆਂ ਤਾਂ ਮੈਂ ਇੱਥੇ ਰਹਿ ਕੇ ਕੀ ਵੇਖਣਾ? ਮੈਂ ਇੱਥੇ ਰਹਿ ਕੇ ਕੀ ਕਰਨਾ?
ਮੇਰੀ ਗੱਲ ਸੁਣੋ, ਤੂੰ ਜਿਹੜੀ ਖੁਸ਼ੀਆਂ ਲੱਭਦੇ ਨਾ, ਇਹਨਾਂ ਤੋਂ ਲੱਭ ਲਿਓ, ਠੀਕ ਹੈ ਨਾ? ਸਾਨੂੰ ਰਹਿਣ ਦਿਓ ਆਪਦੇ ਆਪਣੇ ਹਾਲ ਤੇ।
ਤੇ ਫਿਰ ਜਾਵੇ ਆਪਣੇ ਘਰ।
ਕਿਉਂ ਜਾਵੇ ਘਰੇ? ਇੱਥੇ ਰਹੂਗੀ ਇਹ, ਜਿੰਨਾ ਚਿਰ ਮੈਂ ਜੀਣਾ ਇੱਥੇ ਰਹੂਗੀ।
ਤੂੰ ਜੀ ਨਾ ਤੇ ਇੱਥੇ ਰਹੂਗੀ ਤੇ ਫਿਰ ਤੂੰ ਵੀ ਤੂੰ ਵੀ ਬਾਹਰ ਨਿਕਲ ਜਾ ਇਹਦੇ ਨਾਲ।
ਕਿਉਂ ਨਿਕਲਾਂ ਮੈਂ?
ਮੰਮੀ, ਜੇ ਤੁਸੀਂ ਭਾਬੀ ਨੂੰ ਘਰੋਂ ਕੱਢਣਾ ਨਾ, ਤੇ ਮੈਨੂੰ ਵੀ ਕੱਢ ਦਿਓ।
ਭੂਆ ਜੀ ਸੌਰੀ, ਮੇਰੇ ਤੋਂ ਗਲਤੀ ਹੋ ਗਈ ਜੇ ਮੈਂ ਤੁਹਾਡੇ ਕੋਲ ਕੋਈ ਝੂਠ ਬੋਲਿਆ ਵਾ, ਜੇ ਕਿਸੇ ਤੋਂ ਵੀ ਝੂਠ ਬੋਲਿਆ। ਪਰ ਮੇਰੀ ਗੱਲ ਸੁਣੋ, ਇਹ ਸਾਡੇ ਘਰ ਦਾ ਮਸਲਾ ਵਾ, ਅਸੀਂ ਸਾਂਭ ਲਾਂਗੇ, ਠੀਕ ਹੈ ਨਾ? ਤੁਸੀਂ ਜਾਓ, ਕੋਈ ਗੱਲ ਨਹੀਂ। ਸਹੀ ਹੈ ਨਾ ਸਾਹਿਲ?
ਹਾਂ ਠੀਕ ਆ, ਅ, ਅਸੀਂ ਸਾਂਭ ਲਾਂਗੇ ਆਪੇ ਸਾਰਾ ਕੁਝ, ਤੁਸੀਂ ਟੈਨਸ਼ਨ ਨਾ ਲਓ ਕਿਸੇ ਚੀਜ਼ ਦੀ।
ਭੂਆ ਜੀ ਕੋਈ ਗੱਲ ਨਹੀਂ, ਅਸੀਂ ਸਾਂਭ ਲੈਣੇ ਘਰ ਆਪਣਾ, ਕੋਈ ਗੱਲ ਨਹੀਂ। ਤੁਸੀਂ ਨਾ ਬੇਫਿਕਰ ਹੋ ਕੇ ਘਰੇ ਜਾਓ। ਸਾਹਿਲ, ਜਨ ਨੂੰ ਗੇਟ ਤੱਕ ਛੱਡ ਕੇ ਆ ਯਾਰ।
ਪਰ
ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਟੈਨਸ਼ਨ ਨਾ ਲਓ ਤੁਸੀਂ।
ਚਲੋ ਭੂਆ ਜੀ, ਚਲੋ।
ਚਲੋ।
ਭੂਆ ਜੀ, ਮੈਂ ਮਾਫੀ ਮੰਗਦੀ ਹਾਂ ਤੁਹਾਡੇ ਕੋਲ ਜੇ ਤੁਹਾਨੂੰ ਕੋਈ ਗੱਲ ਫੀਲ ਹੋਈ ਹੈ ਤੇ।
ਤੇ ਬੈਠ ਜਾਓ ਮੰਮੀ।
ਤੁਸੀਂ ਮੇਰੀ ਫਿਕਰ ਨਾ ਕਰਿਓ।
ਸ਼ੰਮੀ, ਜੋ ਤੂੰ ਜੰਮੀ ਹੈ ਨਾ, ਮੈਂ ਤੈਨੂੰ ਸੁੱਖ ਦੇ ਹੀ ਨਹੀਂ ਸਕੀ। ਮੇਰੀ ਧੀ ਬਸ ਦੁਖੀ ਰਹੀ ਹੈ।
ਭੂਆ ਜੀ, ਇਹ ਤੇ ਕਿਸਮਤ ਦੀਆਂ ਖੇਡਾਂ ਨੇ। ਹਰ ਬੰਦੇ ਦੀ ਆਪਣੀ ਕਿਸਮਤ ਆ, ਉਹਨੂੰ ਕੋਈ ਨਹੀਂ ਬਦਲ ਸਕਦਾ।
ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਹੌਸਲਾ ਰੱਖ, ਕੁਛ ਨਹੀਂ ਹੁੰਦਾ, ਬੈਠੇ ਆਪਾਂ ਅੱਜ ਹੈਂ।
ਤੁਸੀਂ ਸਾਰੇ ਕਿਸੇ ਗੱਲ ਦੀ ਟੈਨਸ਼ਨ ਨਾ ਲਿਓ। ਦੱਸਾਂ ਕੀ ਆ, ਮੰਮੀ ਨੂੰ ਹੱਲੇ ਗੁੱਸਾ ਹੋਣਾ, ਜਦੋਂ ਉਹਨਾਂ ਦਾ ਗੁੱਸਾ ਸ਼ਾਂਤ ਹੋਇਆ ਨਾ, ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਵਾ। ਨਾਲੇ ਭਾਬੀ ਇਸੇ ਘਰ 'ਚ ਰਹਿਣਗੇ।
ਸਾਹਿਲ, ਟੈਨਸ਼ਨ ਹੁੰਦੀ ਹੁੰਦੀ ਕਿਉਂ ਨਹੀਂ ਆ?
ਤੁਸੀਂ ਭਾਜੀ ਕਿਸੇ ਗੱਲ ਦੀ ਟੈਨਸ਼ਨ ਨਾ ਲਓ।
ਦੇਖ ਪੁੱਤ, ਜੇ ਮੇਰੀ ਧੀ ਕੋਲੋਂ ਕੋਈ ਵੀ ਗਲਤੀ ਹੋਈ ਨਾ, ਮੈਂ ਤੇਰੀ ਮੰਮੀ ਨੂੰ ਇਹੋ ਸਮਝਾਉਣਾ ਚਾਹੁੰਦੀ ਸੀ ਕਿ ਮੈਂ ਮਾਫੀ ਮੰਗਦੀ ਹਾਂ।
ਨਹੀਂ ਨਹੀਂ, ਤੁਸੀਂ ਇਦਾਂ ਨਾ ਕਰੋ। ਤੁਸੀਂ ਕੋਈ ਨਹੀਂ, ਜਾਓ ਆਪਣੇ ਘਰੇ, ਹੋ ਜਾਣਾ ਸਾਰਾ ਕੁਝ ਠੀਕ। ਤੁਸੀਂ ਟੈਨਸ਼ਨ ਨਾ ਲਓ ਕਿਸੇ ਚੀਜ਼ ਦੀ।
ਤੈਨੂੰ ਪਤਾ ਕਿ ਉਹਨੇ ਆਪਣਾ ਛੋਟਾ ਭਰਾ ਸਮਝਿਆ ਹੋਇਆ, ਬਸ ਉਹਦਾ ਧਿਆਨ ਰੱਖੀ ਜਰਾ।
ਬਸ ਜਿੰਨੀ ਦੇਰ ਤੱਕ ਮੈਂ ਹੈਗਾ ਨਾ, ਭਾਬੀ ਨੂੰ ਕੋਈ ਕੁਝ ਨਹੀਂ ਕਹਿ ਸਕਦਾ ਤੇ ਨਾ ਹੀ ਘਰੋਂ ਕੱਢ ਸਕਦਾ ਕੋਈ।
ਚਲੋ।
ਚਲੋ ਠੀਕ ਹੈ ਪੁੱਤਰ।
ਆ ਮੰਮੀ ਖੁਸ਼ ਜੀ ਹੋਣਾ? ਪੈ ਗਈ ਠੰਡ ਕਲੇਜੇ? ਮੇਰੀ ਗੱਲ ਸੁਣੋ, ਕੀ ਮਿਲਿਆ ਤੁਹਾਨੂੰ? ਕੀ ਮਿਲ ਗਿਆ ਉਹਨੂੰ ਦੁੱਖ ਦੇ ਕੇ? ਭੂਆ ਉਹਦੀ ਨੂੰ ਦੁੱਖ ਦਿੱਤਾ, ਘਰਦਿਆਂ ਨੂੰ ਦੁੱਖ ਦਿੱਤਾ ਜੇ, ਕੀ ਮਿਲ ਗਿਆ ਤੁਹਾਨੂੰ?
ਤੇ ਤੁਸੀਂ ਖੁਸ਼ ਜੇ ਕਿ ਮੈਂ ਖੁਸ਼ ਹਾਂ ਕਿ ਨਹੀਂ ਖੁਸ਼? ਤੁਸੀਂ ਦੱਸੋ, ਤੁਸੀਂ ਖੁਸ਼ ਹੈ ਨਾ? ਨਹੀਂ ਜਾਣ ਦੇਣਾ, ਨਹੀਂ ਜਾਣਾ, ਖੁਸ਼ ਹੈ ਨਾ? ਰੱਖੋ ਇੱਥੇ ਹੀ ਇਹਨੂੰ। ਨਾ ਮੈਂ ਇਹਦੇ ਹੱਥ ਦੀ ਰੋਟੀ, ਨਾ ਚਾਹ, ਨਾ ਪਾਣੀ, ਮੈਂ ਕੁਛ ਨਹੀਂ ਜੇ ਖਾਣਾ ਪੀਣਾ। ਮੇਰੇ ਅੱਗੇ ਕੁਛ ਨਹੀਂ ਹੋਣਾ ਚਾਹੀਦਾ। ਇਹ ਬਣਾਊਗੀ ਤੇ ਖਾਊਂਗੀ, ਨਹੀਂ ਤੇ ਨਹੀਂ ਖਾਊਂਗੀ।
ਮੰਮੀ ਤੁਸੀਂ ਕਿਉਂ ਇੰਨਾ ਗੁੱਸਾ ਕਰੀ ਜਾਂਦੇ ਜੇ? ਹੁਣ ਇਹਨਾਂ ਦੇ ਵਿੱਚ ਉਹਨਾਂ ਦਾ ਕੀ ਕਸੂਰ ਆ?
ਤੁਸੀਂ ਮੈਨੂੰ ਸ਼ੁਰੂ ਤੇ ਮੇਰਾ ਕੀ ਕਸੂਰ ਹੈ? ਮੈਂ ਤੇ ਲੈ ਲੈ ਰਾਤ ਦਿਨ ਫਿਰਦੀ ਰਹੀ ਹਾਂ, ਮੇਰਾ ਆਹ ਕਸੂਰ ਆ?
ਤੇ ਮੰਮੀ, ਉਹਨਾਂ ਨੇ ਜਾਣਬੁੱਝ ਕੇ ਕੀਤਾ ਵਾ, ਉਹ ਦਿਲੋਂ ਚਾਹੁੰਦੇ ਸੀ ਕਿ ਇਦਾਂ ਹੋਵੇ।
ਮੈਨੂੰ ਤਾਂ ਤੁਸੀਂ ਕਰਤਾ ਪਿੱਛੇ, ਤੁਸੀਂ ਦੋਵੇਂ ਬਣ ਗਏ ਚੌਧਰੀ, ਬਣ ਗਏ ਜੇ ਨਾ ਚੌਧਰੀ ਹੈ। ਮੇਰੀ ਤਾਂ ਕੋਈ ਮਤਲਬ ਨਹੀਂ ਰਿਹਾ, ਮੇਰਾ ਕੋਈ ਵੈਲਿਊ ਨਹੀਂ ਰਿਹਾ, ਤੁਹਾਡਾ ਵੈਲਿਊ ਹੋ ਗਿਆ, ਠੀਕ ਹੈ? ਤੇਰਾ ਹੀ ਕੰਮ ਖਰਾਬ ਹੋਣਾ, ਤੇਰੇ ਜੜ੍ਹਾਂ ਚ ਬਹਿਣ ਡਈ ਹੈ।
ਕੋਈ ਨਹੀਂ ਮੰਮੀ, ਮੇਰਾ ਕੰਮ ਖਰਾਬ ਹੋਊਗਾ ਨਾ, ਮੈਂ ਉਦੋਂ ਵੇਖ ਲੂੰਗਾ, ਪਰ ਭਾਬੀ ਨੂੰ ਨਹੀਂ ਮੈਂ ਜਾਣ ਦੇਣਾ ਇਸ ਘਰ ਦੇ ਵਿੱਚੋਂ।
ਲੈ ਇਹ ਵੀ ਹੋ ਗਈ, ਇਹ ਵੀ ਹੋ ਗਈ ਉਹਦੇ ਵੱਲ, ਭਾਬੀ ਵੱਲ।
ਮੰਮੀ, ਸਮਝਣ ਦੀ ਕੋਸ਼ਿਸ਼ ਕਰੋ, ਉਹ ਸਹੀ ਤੇ ਕਹਿਣ ਡੇ ਆ, ਇਹਦੇ 'ਚ ਮੇਰਾ ਕੀ ਕਸੂਰ ਆ ਮੰਮੀ? ਜੇ ਰੱਬ ਤੇ ਭਰੋਸਾ ਰੱਖੋਗੇ ਨਾ ਤੇ ਸਾਰਾ ਕੁਝ ਠੀਕ ਹੋਊਗਾ। ਕਿਉਂ ਸੋਚਦੇ ਜੇ ਤੁਸੀਂ ਏਦਾਂ? ਮੇਰਾ ਕੀ ਕਸੂਰ ਆ? ਮੈਨੂੰ ਘਰੋਂ ਬਾਹਰ ਕੱਢਣ ਦਿਓ, ਮੈਂ ਕਿੱਥੇ ਜਾਊਂਗੀ? ਮੰਮੀ, ਜਦੋਂ ਕੁੜੀਆਂ ਦੇ ਵਿਆਹ ਹੋ ਜਾਣ ਨਾ, ਉਹ ਆਪਣੇ ਸਹੁਰੇ ਘਰੇ ਹੀ ਚੰਗੀਆਂ ਲੱਗਦੀਆਂ ਵਾ, ਪੇਕੇ ਘਰੇ ਬੈਠੀਆਂ ਚੰਗੀਆਂ ਨਹੀਂ ਲੱਗਦੀਆਂ।
ਔਰ ਇਹ ਘਰ ਤੇ ਤਾਂ ਹੀ ਚੰਗੀਆਂ ਲੱਗਦੀਆਂ ਨਾ ਜੇ ਉਹ ਬਾਲ ਖਡਾਉਂਦੀਆਂ ਹੋਣ, ਤੇ ਜੇ ਬਾਲ ਨਾ ਖਡਾਉਂਦੀਆਂ ਹੋਣ ਤੇ ਇੱਥੇ ਕੀ ਕਰਨਾ ਉਹਨਾਂ ਨੇ? ਪੇਕੇ ਹੀ ਚੰਗੀਆਂ ਲੱਗਦੀਆਂ।
ਮੰਮੀ, ਮੈਨੂੰ ਪੇਕੇ ਘਰ ਲੋਕ ਆਲੇ ਦੁਆਲੇ ਦੇ ਮਿਹਣੇ ਦੇਣਗੇ। ਸਮਝਣ ਦੀ ਕੋਸ਼ਿਸ਼ ਕਰੋ, ਮੈਂ ਉੱਥੇ ਨਹੀਂ ਜਾ ਸਕਦੀ।
ਇੱਥੇ ਵੀ ਤਾਂ ਲੋਕੀ ਮਿਹਣੇ ਦੇਣਗੇ ਮੈਨੂੰ।
ਮੰਮੀ, ਮੇਰੀ ਜ਼ਿੰਦਗੀ ਬਰਬਾਦ ਹੋ ਜਾਊਗੀ।
ਮੰਮੀ, ਸ਼ਾਂਤ ਹੋ ਜਾਓ।
ਮੰਮੀ, ਤੁਹਾਡੇ ਲਈ ਜਵਾਕ ਹੀ ਸਾਰਾ ਕੁਝ ਹੈ, ਅਸੀਂ ਤੁਹਾਡੇ ਲਈ ਕੁਝ ਨਹੀਂ ਹੈਗੇ।
ਆਹੋ, ਤੁਹਾਡੀ ਸਾਰਿਆਂ ਦੀ ਏਕਤਾ ਵਾ, ਕਰੋ ਏਕਤਾ ਤੇ ਰਹੋ ਇੱਕ ਨਾਲ। ਮੈਂ ਚੱਲੀ ਜੇ, ਜਾਓ ਪਰੇ ਹੋ ਜਾਓ, ਮਰੋ ਜੋ ਮਰਜ਼ੀ ਕਰੋ।
ਮੰਮੀ, ਗੱਲ ਤਾਂ ਸੁਣੋ। Mummy, mummy.
Mummy ਜੀ।
ਆ ਦੇਖ ਲਾ।
ਭਾਜੀ, ਦੱਸਾਂ ਕੀ ਆ, ਮੰਮੀ ਨੂੰ ਹੱਲੇ ਹੱਲੇ ਗੁੱਸਾ ਵਾ। ਕੋਈ ਨਾ, ਜਦੋਂ ਗੁੱਸਾ ਸ਼ਾਂਤ ਹੋਊਗਾ ਨਾ, ਆਪਾਂ ਉਦੋਂ ਗੱਲ ਕਰਕੇ ਵੇਖਾਂਗੇ। ਤੁਸੀਂ ਕੋਈ ਨਹੀਂ, ਭਾਬੀ ਨੂੰ ਲੈ ਕੇ ਜਾਓ ਕਮਰੇ 'ਚ।
ਉਹ ਗੱਲ ਸੁਣ ਮੇਰੀ, ਮੈਂ ਤੈਨੂੰ ਕਿਹਾ ਸੀ ਨਾ ਚਾਚੀ ਨਾਲ ਗੱਲ ਕਰ ਦਈਏ, ਖਲਾਰਾ ਪੈ ਜਾਣਾ ਈ। ਹੁਣ ਦੱਸ ਕੀ ਕਰਨਾ ਈ ਤੈਨੂੰ?
ਮੈਂ ਵੀ ਸ਼ੰਮੀ ਨੂੰ ਜ਼ੁਬਾਨ ਦਿੱਤੀ ਸੀ, ਮੈਂ ਐਵੇਂ ਕਿਵੇਂ ਦੱਸ ਦਿੰਦੀ? ਕੋਈ ਨਹੀਂ, ਹੁਣ ਮੈਂ ਕਿਸੇ ਹਿਸਾਬ ਨਾਲ ਗੱਲ ਕਰਾਂਗੀ।
ਨਹੀਂ, ਹੁਣ ਜੇ ਸਾਰਿਆਂ ਸਾਹਮਣੇ ਗੱਲ ਹੋਈ ਆ, ਉਹਨੇ ਸਿਮਰਤ ਨੇ ਤੈਨੂੰ ਸਾਰਿਆਂ ਸਾਹਮਣੇ ਵਿੱਚ ਕਿਹਾ ਭਾਬੀ, ਹੁਣ ਦੱਸ ਹੁਣ ਕੀ ਜਵਾਬ ਦੇਣਾ ਵਾ? ਮੰਮੀ ਵੀ ਗਰਮ ਹੀ ਤੇ ਚਾਚੀ ਵੀ ਗਰਮ ਹੀ।
ਕੋਈ ਗੱਲ ਨਹੀਂ, ਮੈਂ ਸਾਂਭ ਲੈਂਦੀ ਆ। ਅੱਗੇ ਮੇਰਾ ਬੜਾ ਸਿਰ ਫਟਣ ਡਿਆ ਸੁਣ ਸੁਣ ਕੇ। ਹੁਣ ਤੁਸੀਂ ਨਾ ਇੱਥੇ ਕਲਾਸ ਲਾ ਦਿਓ ਮੇਰੀ। ਆ ਜਾਓ ਅੰਦਰ।
ਮੈਂ ਤੇਰੀ ਕਲਾਸ ਨਹੀਂ ਲਾਉਣ ਦਿਆ, ਮੈਨੂੰ ਵੀ ਦੱਸ ਦੇ ਮੈਂ ਕੀ ਕਵਾਂ। ਮੈਂ ਤੇ ਇਹੋ ਕਹੂੰਗਾ ਵੀ ਮੈਨੂੰ ਨਹੀਂ ਪਤਾ। ਤੇ ਗੇਟ ਤੇ ਬੰਦ ਕਰ ਲੈ, ਗੇਟ ਖੁੱਲਾ ਹੀ ਛੱਡਤਾ ਈ, ਭੱਜੀ ਜਾਨੀ ਆ ਹੁਣ ਜੋ ਡੋਰ ਭਰੀ ਹੋਈ ਆ।
ਦਿਮਾਗ
ਹੁਣ ਅੰਦਰ ਬੈਠੀਆਂ ਹੀ ਦੋਵੇਂ ਜਾਣੀਆਂ।
ਆ ਜਾਓ, ਆ ਜਾਓ, ਕਰ ਲੈਂਦੀ ਗੱਲ।
ਸੀਮਾ, ਤੂੰ ਦੱਸ, ਜੋ ਕੀਤਾ ਤੂੰ ਚੰਗਾ ਕੀਤਾ
ਚੰਗਾ ਇਹਨੇ ਚੰਗਾ, ਅਜੇ ਤੂੰ ਉਹਨੂੰ ਪੁੱਛਦੀ ਵੀ ਚੰਗਾ ਕੀਤਾ, ਇਹਨੇ ਛੱਡਿਆ ਵੀ ਕੀ ਹੈ?
ਹੈ?
ਹੈ ਚਾਰ ਬੰਦੇ ਚ ਖਲੋ ਕੇ ਸਾਡੀ ਬੇਇੱਜ਼ਤੀ ਕਰਾਈ ਆ।
ਜਦੋਂ ਉਹਨਾਂ ਨੇ ਕਹਿਤਾ ਸਾਰਾ ਕੁਝ ਤੈਨੂੰ ਪਤਾ, ਤੇਰਾ ਫਰਜ਼ ਨਹੀਂ ਸੀ ਬਣਦਾ ਮੈਨੂੰ ਦੱਸਦੀ? ਮੈਂ ਤੇਰੇ ਨਾਲ ਕਿੰਨਾ ਪਿਆਰ ਕਰਦੀ, ਤੂੰ ਮੈਨੂੰ ਦੱਸ। ਉਹਨਾਂ ਦੀ ਨੂੰਹ ਨਹੀਂ ਤੈਨੂੰ ਮੈਂ ਮੰਨਦੀ, ਮੈਂ ਤੈਨੂੰ ਆਪਣੀ ਨੂੰਹ ਮੰਨਦੀ ਆ। ਕਿ ਤੂੰ ਮੈਨੂੰ ਦੱਸਿਆ ਹੀ ਨਹੀਂ?
ਚਾਚੀ ਜੀ, ਮੇਰੀ ਗੱਲ ਸੁਣੋ, ਉਹ ਕਿਵੇਂ ਦੱਸਦੀ? ਉਹਨੂੰ ਤੇ ਸਹੁੰ ਪਾਈ ਸ਼ੰਮੀ ਨੇ ਕਿ ਤੂੰ
ਅੱਛਾ,
ਤੇ ਜਿਹੜੀ ਤੈਨੂੰ ਵੀ
ਦੱਸਣਾ ਨਹੀਂ ਆ।
ਯਾਨੀ ਕਿ ਹਾਂ, ਮੈਂ ਵੀ ਤੈਨੂੰ ਵੀ ਯਾਨੀ ਕਿ ਪਤਾ ਸੀ।
ਪਤਾ ਸੀ।
ਤੂੰ ਹੀ ਤਾਂ ਉੱਥੇ ਜਾ ਕੇ ਸਾਨੂੰ ਝੂਠੇ।
ਲੱਕੀ, ਤੇਰੀ ਹਿੰਮਤ ਕਿਵੇਂ ਪੈਂਦੀ ਮੇਰੇ ਅੱਗੋਂ ਝੂਠ ਬੋਲਣ ਦੀ?
ਵੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਦੋਂ ਕਰਨੀ ਸੀ? ਸਿਰ 'ਚ
ਮੈਂ
ਕਦੋਂ ਕਰਨੀ ਸੀ?
ਜੁੱਤੀਆਂ ਮਰਵਾ ਕੇ ਫੇਰ ਕਰਨੀ ਸੀ।
ਕਦੋਂ ਕਰਨੀ ਸੀ ਆ?
ਮੈਂ ਇੱਕ ਅੱਧੇ ਦਿਨ 'ਚ ਹੀ ਗੱਲ ਕਰ ਦੇਣੀ ਸੀ।
ਹਾਂ, ਇੱਕ ਦਿਨ ਅੱਧੇ ਦਿਨ ਚ ਕਰ ਦੇਣੀ ਸੀ।
ਯਾਨੀ ਕਿ ਇੱਕ ਮਿੰਟ, ਯਾਨੀ ਕਿ ਤੂੰ ਤਮਾਸ਼ੇ ਦਾ ਸਾਡੇ ਦਾ ਇੰਤਜ਼ਾਰ ਕਰਦਾ ਪਿਆ ਸੈਂ?
ਨਹੀਂ ਮੰਮਾ, ਸਮੇਂ ਦੀ ਵੇਟ ਕਰਦਾ ਪਿਆ ਸੀ, ਸਮਾਂ ਸਹੀ ਹੋਊਗਾ
ਹਾਂ
ਤੇਰਾ ਸਮਾਂ ਸਹੀ ਆਣਾ ਨਹੀਂ, ਸਾਡਾ ਸਮਾਂ ਸਹੀ ਜ਼ਰੂਰ ਹੋ ਜਾਣਾ ਈ।
ਤੇ ਮੈਂ ਦੱਸ ਦਾਂਗਾ।
ਭੈਣ ਜੀ, ਇਹ ਵਾਕਈ ਸਹੀ ਗੱਲ ਆ।
ਮੇਰੀ ਗੱਲ ਸੁਣੋ।
ਇਹ ਸਮੇਂ ਦੇ ਇੰਤਜ਼ਾਰ ਸੀ ਕਦੋਂ ਸਮਾਂ ਆਵੇ ਤੇ ਮੇਰੀ ਚਾਚੀ ਦੇ ਸਿਰ 'ਚ ਛਿੱਤਰ ਵੱਜਣ। ਉਹ ਤੂੰ ਅੱਜ ਮਰਵਾਤੇ ਆ।
ਉਹ ਨਹੀਂ ਚਾਚੀ ਜੀ, ਨਹੀਂ।
ਨਹੀਂ ਚਾਚੀ ਜੀ, ਤੁਸੀਂ ਇੱਕ ਗਲਤ ਮਤਲਬ ਕਿਉਂ ਲੈਂਦੇ ਹੋ?
ਤੇਰੀ ਲਾਡਲੀ ਸੀ ਨਾ, ਕਰ ਗੱਲ ਹੁਣ ਕਰ ਲੈ।
ਨਹੀਂ, ਕਿਉਂ ਮਤਲਬ ਗਲਤ ਲੈਂਦੇ ਜੇ ਤੁਸੀਂ?
ਹਾਂ, ਇਹ ਸਹੀ ਕਿੱਧਰੋਂ ਆ?
ਮੇਰੀ ਮੇਰੀ ਗੱਲ ਸੁਣੋ ਚਾਚੀ ਜੀ, ਮੈਨੂੰ ਪਤਾ ਸੀ, ਮੈਨੂੰ ਦੱਸਿਆ ਸੀ ਸ਼ਮੀ ਨੇ।
ਹਾਂ ਬੋਲ। ਤੇ ਫਿਰ ਤੇਰਾ ਫਰਜ਼ ਨਹੀਂ ਸੀ ਮੈਨੂੰ ਦੱਸਣਾ ਪੁੱਤ?
ਮੈਂ ਕਿਹਾ ਸੀ, ਪਰ ਕਹਿੰਦੇ ਸੀ ਭੂਆ ਜੀ ਬਹੁਤ ਦੁਖੀ ਹੋਣਗੇ। ਸ਼ੰਮੀ ਨੇ ਮੈਨੂੰ ਸਹੁੰ ਦਿੱਤੀ ਸੀ।
ਨਹੀਂ, ਤੂੰ ਸਿਵਲ ਸਰਜਨ ਲੱਗੀ ਹੋਈ ਸੈਂ।
ਪਰ ਮੰਮੀ, ਗੱਲ ਤੇ ਉਹਦੀ ਸਹੀ ਹੈ ਸ਼ੰਮੀ ਦੀ।
ਹਾਂ, ਕੀ ਸਹੀ ਹੈ?
ਉਹ ਜਿੰਨਾ ਅੱਜ ਕਲਪਨ ਦੀ, ਇਹਨਾਂ ਨੇ ਕਈ ਦਿਨ ਪਹਿਲੋਂ ਕਲਪਨਾ ਸੀ।
ਨੀ ਬੇਬੇ, ਤੇਰਾ ਦਿਮਾਗ ਕਿੱਥੇ ਗਿਆ ਹੋਇਆ ਹੈ?
ਮੰਮੀ, ਮੈਂ ਤੁਹਾਨੂੰ ਦੱਸਦਾ ਵਾਂ, ਚਾਚੀ ਦਾ ਦੱਸਦਾ, ਜਿਸ ਦਿਨ ਤੁਸੀਂ ਆਪਣਾ ਇੱਥੇ ਬੱਚੇ ਨੂੰ ਖੇਡਣ ਦੇ ਸੀ ਨਾ, ਇਹ ਉਦੋਂ ਤੁਹਾਨੂੰ ਦੱਸਣ ਹੀ ਆਉਂਦੀ ਸੀ। ਤੇ ਜਦੋਂ ਇਹਨੇ ਵੇਖਿਆ ਨਾ ਵੀ ਤੁਸੀਂ ਬੜੇ ਖੁਸ਼ ਜੇ, ਵੀ ਤੁਸੀਂ ਸਵੈਟਰ ਵਾਸਤੇ ਉੱਨ ਲੈ ਕੇ ਆ, ਇਹਨੇ ਉੱਥੇ ਹੀ ਗੱਲ ਛਪਾ ਲਈ ਆਪਣੀ।
ਮੈਂ ਤੁਹਾਡੀ ਖੁਸ਼ੀਆਂ ਨੂੰ, ਮੈਂ ਕਿਹਾ ਐਵੇਂ ਮੈਂ ਕਿਉਂ ਉਹਨਾਂ ਨੂੰ ਦੁੱਖ ਵਿੱਚ ਰੱਖਾਂ।
ਸੀਮਾ,
ਚਾਚੀ ਜੀ, ਉਹ ਦਵਾਈ ਖਵਾਉਂਦੀ, ਮੈਨੂੰ ਪਰਮਾਤਮਾ ਤੇ ਵਿਸ਼ਵਾਸ ਵੀ ਕੁਛ ਨਾ ਕੁਛ ਹੋ ਜਾਏਗਾ ਤੇ ਇਹ ਦੱਸਣ ਦੀ ਨੌਬਤ ਨਾ ਆਵੇ।
ਸੀਮਾ, ਜੇ ਤੂੰ ਮੈਨੂੰ ਦੱਸਦੀ ਨਾ, ਦੁੱਖ ਮੈਨੂੰ ਅੱਜ ਵੀ ਹੋਣਾ ਸੀ ਤੇ ਦੁੱਖ ਉਦੋਂ ਵੀ ਹੋਣਾ ਸੀ। ਦੁੱਖ ਤਾਂ ਹੋਣਾ ਹੀ ਸੀ ਨਾ। ਪਤਾ ਨਹੀਂ ਜਿਹੜਾ ਬੰਦਾ ਦੁਖੀ ਹੋਵੇ, ਰੱਬ ਉਹਨੂੰ ਹੋਰ ਕਿਉਂ ਦੁਖੀ ਕਰਦਾ। ਉਹ ਤਾਂ ਮੇਰੀ ਅੱਗੇ ਧੀ ਦੀ ਕਿਸਮਤ 'ਚ ਇੰਨੇ ਦੁੱਖ ਹੈਗੇ ਆ। ਉਹਦਾ ਮੈਂ ਵਿਆਹ ਕੀਤਾ ਸੀ, ਸੋਚਿਆ ਕਿ ਉਹਦਾ ਘਰ ਵਾਲਾ ਜੀਵਨ ਸਾਥੀ ਬੜਾ ਚੰਗਾ ਹੈ, ਉਹਨੂੰ ਹਰ ਸੁੱਖ ਦੇਣ ਡਿਆ। ਸੱਸ ਉਹਦੀ ਭਾਵੇਂ ਜਿੰਨੀਆਂ ਮਰਜ਼ੀ ਗੱਲਾਂ ਕਰਦੀ ਸੀ, ਪਰ ਜਦੋਂ ਆਦਮੀ ਉਹਦਾ ਹੱਸ ਕੇ ਬੋਲਦਾ ਸੀ ਨਾ, ਤੇ ਮੈਨੂੰ ਦੱਸਦੀ ਹੁੰਦੀ ਸੀ ਕਿ ਭੂਆ ਜੀ, ਮੈਨੂੰ ਸਭ ਕੁਝ ਭੁੱਲ ਜਾਂਦਾ।
ਇਹਦੇ 'ਚ ਸਾਰਾ ਕਸੂਰ ਇਹਨਾਂ ਦਾ ਹੀ, ਦੋਵਾਂ ਜੀਆਂ ਦਾ।
ਮੰਮੀ, ਤੁਸੀਂ ਨਾ ਸਾਨੂੰ ਗਲਤ ਸਮ ਬਣਾਓ, ਨਾ ਗਲਤ ਬਣਾਓ ਮੰਮਾ, ਸਾਡੀ ਕੋਈ ਗਲਤੀ ਨਹੀਂ ਹੈਗੀ।
ਸਾਰਾ ਕਸੂਰ ਹੀ ਇਹਨਾਂ ਦਾ। ਕਿਉਂ ਅਜੇ? ਤੇ ਫਿਰ ਕੀ ਕਰਾਂ ਮੈਂ? ਉੱਥੇ ਸਾਰੇ ਜਕ- ਅਗਲਿਆਂ ਨੇ ਖਲੋ ਕੇ ਕਹਿਤਾ, ਇਹਨਾਂ ਨੂੰ ਪਤਾ ਜੇ ਦੱਸ।
ਮੰਮੀ ਜੀ, ਨਾ ਕਰੋ ਇਹੋ ਜਿਹੀਆਂ ਗੱਲਾਂ। ਵੇਖਿਆ ਨਾ ਉਹਦੀ ਸੱਸ ਨੇ ਕਿੰਨੀਆਂ ਕਿੰਨੀਆਂ ਗੱਲਾਂ ਕੀਤੀਆਂ।
ਉਹਨੇ ਤਾਂ ਗੱਲਾਂ ਕਰਨੀਆਂ ਸੀ, ਉਹਨੇ ਗੱਲਾਂ ਕਰਨੀਆਂ ਸੀ, ਉਹ ਸਹੀ ਹੈਗੀ ਆ।
ਪਰ ਇਹ ਚ ਸ਼ੰਮੀ ਭੈਣ ਦਾ ਕੀ ਕਸੂਰ ਹੈਗਾ ਸੀ?
ਕਸੂਰ ਇਹਦੇ ਵਿੱਚ ਮੇਰਾ ਸੀ ਕਦੀ ਸੱਸ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ। ਸੀਮਾ, ਅੱਜ ਉਹਨੇ ਮੇਰੀ ਕੁੱਖ ਤੇ ਹੱਥ ਪਾਇਆ ਈ, ਕਹਿੰਦੀ ਜਿਹੋ ਜੀ ਭੂਆ ਉਹੋ ਜੀ ਭਤੀਜੀ।
ਚਾਚੀ ਜੀ, ਮੇਰੀ ਗੱਲ ਸੁਣੋ, ਕਸੂਰ ਕਿਸੇ ਦਾ ਨਹੀਂ ਹੈਗਾ, ਕਸੂਰ ਸਿਰਫ ਇੱਕ ਸਮੇਂ ਦਾ ਵਾ। ਸਮਾਂ ਜਦੋਂ ਸਹੀ ਆ ਗਿਆ ਨਾ, ਸਭ ਕੁਝ ਸਹੀ ਹੋ ਜਾਣਾ। ਨਾ ਕਲਪੋ ਚਾਚੀ ਜੀ ਇੰਨਾ, ਨਾ ਕਲਪੋ, ਵੇਖ ਲਓ।
ਪਤਾ ਨਹੀਂ, ਪਤਾ ਨਹੀਂ ਉਹ ਸਮਾਂ ਕਦੋਂ ਆਊਗਾ ਜਦੋਂ ਮੇਰੀ ਧੀ ਦੀ ਝੋਲੀ 'ਚ ਖੁਸ਼ੀਆਂ ਪੈਣਗੀਆਂ, ਮੇਰੀ ਧੀ ਦੀ ਦੁੱਖ ਭਰੀ ਕਹਾਣੀ ਖਤਮ ਹੋਏਗੀ ਤੇ ਸੁੱਖ ਭਰੀ ਕਹਾਣੀ ਆਊਗੀ ਉਹਦੀ।
ਚਾਚੀ ਜੀ,
ਹਜੇ ਤੱਕ ਤਾਂ ਬਸ ਦੁੱਖ ਹੀ ਆ ਉਹਦੀ ਜ਼ਿੰਦਗੀ ਦੇ ਵਿੱਚ, ਲੱਕੀ, ਦੁੱਖ ਹੀ ਆ।
ਚਾਚੀ ਜੀ, ਚਾਚਾ, ਉਸ ਪਰਮਾਤਮਾ ਤੇ ਵਿਸ਼ਵਾਸ ਰੱਖੋ,
ਚਿੰਤਾ ਨਾ ਕਰੋ ਚਾਚੀ ਜੀ, ਉਹਦੀ ਵੀ।
ਉਹ ਤਾਂ ਵੇਖੋ, ਉਹ ਤਾਂ ਫਿਰ ਹਰ ਚੀਜ਼ 'ਚ ਵਾਂਝੀ ਰਹਿ ਗਈ ਨਾ, ਹਰ ਚੀਜ਼ 'ਚ ਵਾਂਝੀ ਰਹਿ ਗਈ ਨਾ।
ਨਾ ਕਰੋ ਚਿੰਤਾ।
ਉਹ ਕਦੋਂ ਦੁਨੀਆ ਨਾਲ ਰਲੂਗੀ? ਕਦੋਂ ਉਹਨੂੰ ਮਾਂ ਕਹਿਣ ਵਾਲਾ ਆਏਗਾ? ਕਦੋਂ ਆਏਗਾ ਉਹਨੂੰ ਮਾਂ ਕਹਿਣ ਵਾਲਾ?
ਕਿੰਨੀ ਕਿਸਮਤ ਵਾਲੇ ਹੁੰਦੇ ਆ ਨਾ ਲੋਕ, ਜਿਨ੍ਹਾਂ ਦੇ ਘਰ ਇੰਨੇ ਸੋਹਣੇ ਬੱਚੇ ਪੈਦਾ ਹੁੰਦੇ ਆ। ਕਦੋਂ ਕਿਤੇ ਰੱਬ ਮੇਰੀ ਵੀ ਝੋਲੀ 'ਚ ਪਾਏਗਾ ਇਦਾਂ ਦਾ ਪਿਆਰਾ ਜਿਹਾ ਬੱਚਾ। ਬੜਾ ਵੇਖ ਕੇ ਦਿਲ ਨੂੰ ਕੁਛ ਹੁੰਦਾ ਵਾ। ਇੱਕ ਇਹੀ ਤੇ ਹੁੰਦੇ ਆ ਜੋ ਮਾਂ ਪਿਓ ਦਾ ਸਹਾਰਾ ਬਣਦੇ ਆ। ਹਮ। ਕਦੋਂ ਆਏਗਾ ਮੈਨੂੰ ਮਾਂ ਕਹਿ ਕੇ ਬੁਲਾਉਣ ਵਾਲਾ? ਕਦੋਂ ਸੁਣੂੰਗੀ ਮੈਂ ਉਹਦੀਆਂ ਗੱਲਾਂ? ਮੰਮਾ, ਮੈਨੂੰ ਭੁੱਖ ਲੱਗੀ ਆ। ਮੰਮਾ, ਮੈਂ ਦੁੱਧ ਪੀਣਾ ਹੈ। ਮੰਮਾ, ਮੈਨੂੰ ਆਹ ਚੀਜ਼ ਚਾਹੀਦੀ ਹੈ। ਮੰਮੀ ਜੀ ਨੇ ਤੇ ਬਸ ਆਪਣੀ ਰੱਟ ਲਾਈ ਹੈ ਕਿ ਬੱਚਾ ਨਹੀਂ ਹੁੰਦਾ ਤੇ ਇਹਨੂੰ ਘਰੋਂ ਕੱਢ ਦੋ। ਇਹ ਨਹੀਂ ਸੋਚਦੇ ਕਿ ਮੇਰੇ ਤੇ ਕੀ ਬੀਤਣ ਦੀ ਹੈ, ਮੈਂ ਕੀ ਸੋਚਦੀ ਪਈ ਹਾਂ। ਮੈਨੂੰ ਵੀ ਤੇ ਚਾਅ ਆ ਕਿ ਮੇਰੀ ਝੋਲੀ ਭਰੇ, ਮੇਰੇ ਕੋਲ ਵੀ ਕੋਈ ਆਵੇ ਜੋ ਮੈਨੂੰ ਮਾਂ ਕਵੇ। ਜਦੋਂ ਇੱਕ ਛੋਟਾ ਜਿਹਾ ਬੱਚਾ ਪਹਿਲੀ ਵਾਰ ਮਾਂ ਸ਼ਬਦ ਬੋਲਦਾ ਨਾ, ਤੇ ਮਾਂ ਮਾਂ ਫੁੱਲ ਕੇ ਦੂਣੀ ਹੋ ਜਾਂਦੀ ਹੈ। ਉਹਨੂੰ ਐ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਹੁਣ ਸਟਾਰਟ ਹੋਈ ਹੈ, ਮੇਰਾ ਸਾਥ ਦੇਣ ਵਾਲਾ ਕੋਈ ਆ ਗਿਆ।
ਸ਼ੰਮੀ, ਕੀ ਹੋਇਆ ਤੈਨੂੰ? ਰੋਣ ਕਿਉਂ ਡਈ ਆ?
ਰਣਜੀਤ, ਆਹ ਦੇਖੋ ਕਿੰਨਾ ਸੋਹਣਾ ਬੇਬੀ ਆ। ਮੈਂ ਇੱਦਾਂ ਦੇ ਬੱਚੇ ਦੀ ਮਾਂ ਨਹੀਂ ਬਣ ਸਕਦੀ? ਵੇਖੋ ਤੇ ਸਹੀ, ਸਾਡੇ ਘਰ ਵੀ ਇਦਾਂ ਦਾ ਬੱਚਾ ਹੋ ਜਾਂਦਾ ਤੇ ਕਾਹਦਾ ਘਾਟਾ ਰਹਿ ਜਾਣਾ ਸੀ। ਨਾਲੇ ਮੰਮੀ ਜੀ ਵੀ ਖੁਸ਼ ਹੋ ਜਾਂਦੇ, ਉਹਨਾਂ ਦੀਆਂ ਵੀ ਰੀਝਾਂ ਪੂਰੀਆਂ ਹੋ ਜਾਂਦੀਆਂ, ਨਾਲੇ ਸਾਡੀਆਂ ਦੋਵਾਂ ਦੀਆਂ ਹੋ ਜਾਂਦੀਆਂ।
ਹੈ ਕਮਲੀ, ਮੇਰੀ ਗੱਲ ਸੁਣ, ਐਵੇਂ ਦੀਆਂ ਚੀਜ਼ਾਂ ਨਾ ਵੇਖਿਆ ਕਰ, ਪਤਾ ਹੋਰ ਮਨ ਖਰਾਬ ਹੁੰਦਾ ਵਾ। ਛੱਡ ਇਹਨੂੰ।
ਕਿੱਦਾਂ ਨਾ ਵੇਖਾਂ ਰਣਜੀਤ, ਤੁਹਾਨੂੰ ਪਤਾ ਮੈਨੂੰ ਇੰਨਾ ਦੁੱਖ ਲੱਗਦਾ ਹੈ ਨਾ ਕਿ ਮਹਾਰਾਜ ਨੇ ਕਦੋਂ ਸਾਡੀ ਝੋਲੀ ਭਰਨੀ ਹੈ, ਕਦੋਂ ਕਿਸੇ ਨੇ ਆਉਣਾ ਵਾ ਮੈਨੂੰ ਮਾਂ ਕਹਿਣ ਵਾਲਾ। ਕਿੱਥੇ ਬੈਠਾ ਵਾ?
ਮੇਰੀ ਗੱਲ ਸੁਣ, ਤੂੰ ਦਿਲ ਕਿਉਂ ਛੱਡਦੀ ਆ? ਹਾਲੇ ਕਿਹੜੀ ਆਪਣੀ ਉਮਰ ਲੰਘ ਗਈ ਕਿਤੇ, ਬਹੁਤ ਕੁਝ ਹੋਊਗਾ। ਵਾਹਿਗੁਰੂ ਨੇ ਕੀਤਾ ਕੀ ਲਿਖਿਆ ਸਾਡੀ ਕਿਸਮਤ ਵਿੱਚ।
ਰਣਜੀਤ ਦੇਖੋ, ਕੱਲ੍ਹ ਤੇ ਤੁਸੀਂ ਮੰਮੀ ਜੀ ਨੂੰ ਰੋਕ ਲਿਆ ਜਿੱਦਾਂ ਕਿੱਦਾਂ ਕਰਕੇ, ਮੈਨੂੰ ਨਹੀਂ ਪੇਕੇ ਜਾਣ ਦਿੱਤਾ, ਪਰ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਮੈਨੂੰ ਬਹੁਤਾ ਚਿਰ ਨਹੀਂ ਰੋਕ ਪਾਓਗੇ? ਤੁਹਾਨੂੰ ਪਤਾ ਮੰਮੀ ਜੀ ਨੂੰ ਪੂਰਾ ਕਰੇਜ਼ ਹੋਇਆ ਪਿਆ ਕਿ ਬਸ ਮੈਂ ਪੋਤਾ ਜਾਂ ਪੋਤੀ ਦਾ ਮੂੰਹ ਵੇਖਾਂ ਤੇ ਮੇਰਾ ਘਰ ਭਰੇ, ਮੇਰੇ ਘਰ ਖੁਸ਼ੀਆਂ ਆਉਣ।
ਮੇਰੀ ਗੱਲ ਸੁਣ, ਪੋਤਾ ਜਾਂ ਪੋਤੀ ਹੋਣਾ ਨਾ ਸਾਡੇ ਹੱਥ ਵੱਸ ਨਹੀਂ ਹੈ, ਉਹ ਪਰਮਾਤਮਾ ਦੇ ਹੱਥ ਵੱਸ ਆ।
ਪਰ ਉਹਨਾਂ ਨੂੰ ਕੌਣ ਸਮਝਾਊਗਾ, ਦੱਸੋ ਨਾ।
ਤੇ ਉਹਨਾਂ ਨੂੰ ਸਮਝਾਵੇ ਨਾ ਨਾ ਸਮਝਣ, ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਦੇ ਸਮਝਣ ਨਾ ਸਮਝਣ ਨਾਲ।
ਪਰ ਰਣਜੀਤ ਮੈਨੂੰ ਪੈਂਦਾ ਹੈ ਨਾ। ਵੇਖੋ ਕੱਲ੍ਹ ਤੇ ਰੁਕ ਗਏ ਆ, ਤੇ ਜੇ ਉਹਨਾਂ ਨੇ ਆਹ ਫੈਸਲਾ ਲੈ ਲਿਆ ਕਿ ਮੈਨੂੰ ਘਰ ਚੋਂ ਸੱਚੀ ਕੱਢ ਦੇਣਾ ਵਾ ਤੇ ਪੇਕੇ ਘਰ ਭੇਜ ਦੇਣਾ ਹੈ, ਤੇ ਦੱਸੋ ਮੈਂ ਕੀ ਕਰੂੰਗੀ? ਮੈਂ ਕਿੱਦਾਂ ਰਹੂੰਗੀ ਆਪਣਾ ਘਰ ਬਾਰ ਛੱਡ ਕੇ? ਤੁਹਾਡੇ ਤੋਂ ਬਿਨਾਂ ਕਿੱਦਾਂ ਰਹੂੰਗੀ ਮੈਂ, ਦੱਸੋ ਨਾ ਮੈਨੂੰ।
ਮੇਰੀ ਗੱਲ ਸੁਣ, ਤੈਨੂੰ ਕੌਣ ਕਹਿੰਦਾ ਵਾ ਮੇਰੇ ਤੋਂ ਬਿਨਾਂ ਰਹਿ ਘਰ ਬਾਰ ਛੱਡ ਕੇ? ਤੈਨੂੰ ਮੈਂ ਜਾਣ ਦਊਂਗਾ ਤਾਂ ਤਾਂ ਹੀ ਹੈ ਨਾ, ਜਿੱਥੇ ਤੂੰ ਜਾਏਂਗੀ ਉੱਥੇ ਮੈਂ ਜਾਊਂਗਾ। ਪਹਿਲੀ ਗੱਲ ਤਾਂ ਤੂੰ ਇਹ ਘਰ ਚੋਂ ਜਾਵੇਂਗੀ ਨਹੀਂ। ਜਿੰਨਾ ਇਹਨਾਂ ਦਾ ਹੱਕ ਹੈ ਨਾ ਘਰ ਵਿੱਚ, ਓਨਾ ਹੀ ਮੇਰਾ ਹੱਕ ਹੈ।
ਜੇ ਮੈਂ ਨਹੀਂ ਜਾਊਂਗੀ ਤੇ ਤੁਸੀਂ ਇਹ ਸੋਚੋ ਕਿ ਇੱਥੇ ਕਲੇਸ਼ ਹੀ ਨਹੀਂ ਮੁੱਕਣਾ। ਮੰਮੀ ਜੀ ਤੇ ਮੈਨੂੰ ਸਿੱਧੇ ਮੂੰਹ ਬੁਲਾਉਂਦੇ ਤੱਕ ਨਹੀਂ ਆ, ਚੌਵੀ ਘੰਟੇ ਮੈਨੂੰ ਤਾਨੇ ਮਿਹਣੇ ਦਿੰਦੇ ਆ। ਉੱਤੋਂ ਉਹੋ ਜਿਹੀ ਸਿਮਰਤ ਆ, ਬਲਦੀ ਤੇ ਤੇਲ ਪਾਉਂਦੀ ਆ। ਕੱਲ੍ਹ ਪਤਾ ਕੀ ਹੋਇਆ? ਬੈਲ ਵੱਜੀ ਤੇ ਸਾਹਿਲ ਆਇਆ ਸੀ ਸ਼ਾਇਦ, ਤੇ ਮੰਮੀ ਜੀ ਨੂੰ ਕਹਿੰਦੀ ਕਿ ਮੈਂ ਨਾ ਇੱਕ ਪੋਸਟਰ ਨਾ ਆਰਡਰ ਕੀਤਾ ਸੀ ਬੱਚੇ ਦਾ, ਉਹ ਆਇਆ ਹੋਣਾ ਵਾ। ਫੇਰ ਵਧਾ ਚੜਾ ਕੇ ਉਹਨਾਂ ਨੂੰ ਕਹਿਣ ਲੱਗ ਪਈ, ਉਹਨਾਂ ਦਾ ਫੇਰ ਮਨ ਖਰਾਬ ਹੋ ਗਿਆ। ਉਹ ਫੇਰ ਮੇਰੇ ਵੱਲ ਵੇਖ ਕੇ ਮੈਨੂੰ ਤਾਨੇ ਮਿਹਣੇ ਦੇਣ ਲੱਗ ਪਏ।
ਮੈਨੂੰ ਕਿ ਸਿਮਰ ਦੀ ਸਮਝ ਨਹੀਂ ਆਉਂਦੀ, ਇਹ
ਮੇਰੇ ਕੋਲ ਸਹਿਣ ਨਹੀਂ ਹੁੰਦਾ ਰਣਜੀਤ ਇਹ ਸਾਰਾ ਕੁਛ।
ਇਹ ਤੇਰੀ ਭੈਣ ਹੈ ਕਿ ਕੀ ਹੈ, ਕਿ ਤੇਰੀ ਦੁਸ਼ਮਣ ਹੈ? ਐਵੇਂ ਦੀਆਂ ਗੱਲਾਂ ਕਹਿਣ ਵਾਲੀਆਂ ਵਾ?
ਦੱਸ। ਬਾਕੀ ਰਹੀ ਨਾ ਮੰਮੀ ਦੀ ਗੱਲ, ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰ, ਤੈਨੂੰ ਇੱਥੇ ਕੋਈ ਨਹੀਂ ਕੱਢ ਸਕਦਾ। ਮੇਰੀ ਗੱਲ ਸੁਣ, ਜਦੋਂ ਮੈਂ ਛੋਟਾ ਸੀ ਨਾ, ਮੇਰੇ ਸਿਰ ਤੋਂ ਨਾ ਮੇਰੇ ਪਿਓ ਦਾ ਹੱਥ ਉਦੋਂ ਉੱਠ ਗਿਆ ਸੀ। ਮੈਂ ਉਦੋਂ ਦਾ ਘਰ ਸਾਂਭਿਆ ਵਾ ਇਕੱਲੇ ਨੇ। ਮੈਂ ਆਪਦੀਆਂ ਸਾਰੀਆਂ ਖੁਸ਼ੀਆਂ, ਸਾਰੇ ਸ਼ੌਂਕ ਛੱਡ ਕੇ ਨਾ ਇਹ ਘਰ ਸਾਂਭਿਆ ਇਕੱਲੇ ਨੇ ਆਪਦੀ ਮਿਹਨਤ ਦੇ ਸਿਰ ਤੇ। ਤੇ ਏਡੀ ਛੇਤੀ ਨਹੀਂ ਆ ਕਿ ਇੱਥੋਂ ਮੈਨੂੰ ਕੋਈ ਕੱਢ ਦੂਗਾ।
ਰਣਜੀਤ, ਮੈਨੂੰ ਪਤਾ ਤੁਸੀਂ ਮੈਨੂੰ ਪਹਿਲੇ ਵੀ ਆ ਗੱਲਾਂ ਦੱਸੀਆਂ ਵਾ। ਕਿਉਂ ਨਹੀਂ ਬਾਬਾ ਜੀ ਨੂੰ ਸਾਡੇ ਤੇ ਤਰਸ ਆਉਂਦਾ ਕਿ ਇਹਨਾਂ ਨੇ ਪਹਿਲੇ ਵੀ ਇੰਨੇ ਦੁੱਖ ਵੇਖੇ ਆ, ਮੈਂ ਵੀ ਪਿੱਛੇ ਇੰਨੇ ਦੁੱਖ ਵੇਖੇ ਆ ਕਿ ਮੈਂ ਬਿਆਨ ਨਹੀਂ ਕਰ ਸਕਦੀ, ਤੇ ਤੁਸੀਂ ਤੁਸੀਂ ਮੇਰੇ ਤੋਂ ਵੀ ਵੱਧ ਵੇਖੇ ਆ। ਪਤਾ ਨਹੀਂ ਕਦੋਂ ਸਾ- ਸਾਡੀ ਜ਼ਿੰਦਗੀ 'ਚ ਖੁਸ਼ੀਆਂ ਆਉਣਗੀਆਂ, ਕੁਝ ਪਤਾ ਨਹੀਂ ਇਸ ਗੱਲ ਦਾ।
ਆਉਣਗੀਆਂ, ਕਿਉਂ ਨਹੀਂ ਆਉਣਗੀਆਂ ਖੁਸ਼ੀਆਂ? ਜ਼ਰੂਰ ਆਉਣਗੀਆਂ ਇੱਕ ਦਿਨ। ਭਰੋਸਾ ਤਾਂ ਰੱਖ ਪਰਮਾਤਮਾ ਤੇ। ਤੂੰ ਕਾਹਲੀ ਫਿਕਰ ਕਰਦੀ? ਮੈਂ ਤੇਰੇ ਨਾਲ ਹਾਂ, ਹਮੇਸ਼ਾ ਤੇਰੇ ਨਾਲ ਹਾਂ। ਪਹਿਲਾਂ ਵੀ ਤੇਰੇ ਨਾਲ ਹਾਂ ਤੇ ਹੁਣ ਵੀ ਤੇਰੇ ਨਾਲ ਹਾਂ ਤੇ ਅੱਗੇ ਵੀ ਤੇਰੇ ਨਾਲ ਰਹੂੰਗਾ ਮੈਂ।
ਤਾਂ ਤੁਹਾਨੂੰ ਪਤਾ, ਜਦੋਂ ਦੀ ਮੈਂ ਇਸ ਘਰ 'ਚ ਆਈ ਆ, ਮੈਂ ਇਸ ਘਰ ਨੂੰ ਆਪਣਾ ਸਮਝਿਆ ਵਾ। ਮੈਂ ਇਹੀ ਸੋਚਿਆ ਸੀ ਕਿ ਹਾਂ, ਬਸ ਮੈਂ ਵਿਆਹ ਕਰਕੇ ਇਸ ਘਰ 'ਚ ਆ ਗਈ ਹਾਂ, ਹੁਣ ਇਹ ਘਰ ਮੇਰਾ ਆ, ਇੱਥੇ ਮੈਂ ਦੁੱਖ 'ਚ ਕੱਟਾਂ, ਸੁੱਖ 'ਚ ਕੱਟਾਂ, ਪਰ ਮੈਂ ਘਰ ਛੱਡ ਕੇ ਕਦੀ ਨਹੀਂ ਜਾਊਂਗੀ। ਮੰਮੀ ਜੀ ਮੈਨੂੰ ਜੋ ਮਰਜ਼ੀ ਕਹਿਣ, ਵੱਡੇ ਆ, ਕੋਈ ਹੋਰ ਮੈਨੂੰ ਜੋ ਮਰਜ਼ੀ ਕਵੇ, ਬਸ ਮੈਂ ਇਧਰੋਂ ਸੁਣਨਾ ਤੇ ਇਧਰੋਂ ਕੱਢ ਦੇਣਾ ਵਾ। ਮੈਨੂੰ ਕੁਝ ਨਹੀਂ ਫੀਲ ਕਰਨ ਦੀ ਲੋੜ। ਮੈਨੂੰ ਨਹੀਂ ਸੀ ਪਤਾ ਕਿ ਐਡੀ ਵੱਡੀ ਗੱਲ ਹੋਏਗੀ ਮੇਰੇ ਨਾਲ ਤੇ ਸਹਿਣ ਕਰਨਾ ਔਖਾ ਹੋ ਜਾਏਗਾ। ਤੁਹਾਨੂੰ ਪਤਾ ਮੈਂ ਅੰਦਰੋਂ ਅੰਦਰ ਕਿੰਨੀ ਦੁਖੀ ਹਾਂ ਪਹਿਲੇ ਹੀ। ਜਦੋਂ ਇੱਕ ਜਨਾਨੀ ਮਾਂ ਨਹੀਂ ਨਾ ਬਣ ਸਕਦੀ, ਉਹਦਾ ਦੁੱਖ ਕੋਈ ਉਹਨੂੰ ਪੁੱਛ ਕੇ ਵੇਖੇ ਕਿ ਉਹਦੇ ਤੇ ਕੀ ਬੀਤਣ ਡਈ ਹੈ, ਤੇ ਉੱਤੋਂ ਇਹ ਸਭ ਤਾਨੇ ਮਿਹਣੇ।
ਚਲੋ ਗੱਲ ਗੱਲ ਛੱਡ, ਮੇਰੀ ਗੱਲ ਸੁਣ, ਮੈਨੂੰ ਇੱਕ ਗੱਲ ਦੱਸ, ਅੱਜ ਜਿਹੜੀ ਵੀ ਗੱਲ ਆਪਣੇ ਵਿੱਚ ਹੋਈ ਸੀ, ਜੋ ਵੀ ਡਾਕਟਰ ਨੇ ਆਪਾਂ ਨੂੰ ਦੱਸਿਆ ਸੀ, ਤੂੰ ਕਿਸੇ ਨਾਲ ਗੱਲ ਕੀਤੀ ਸੀ? ਤੂੰ ਸੀਮਾ ਨਾਲ ਗੱਲ ਕੀਤੀ, ਸੀਮਾ ਭਾਬੀ ਨਾਲ?
ਹਾਂਜੀ ਰਣਜੀਤ, ਮੈਂ ਸੀਮਾ ਭਾਬੀ ਨਾਲ ਗੱਲ ਕੀਤੀ ਸੀ।
ਆਹੀ ਤਾਂ ਗਲਤੀ ਕਰ ਦਿੱਤੀ ਨਾ ਤੂੰ। ਮੇਰੀ ਗੱਲ ਸੁਣ, ਕੰਧਾਂ ਦੇ ਵੀ ਕੰਨ ਹੁੰਦੇ, ਪਤਾ ਤੈਨੂੰ? ਐਵੇਂ ਦੀ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ। ਨਾਲੇ ਤੈਨੂੰ ਕਿੱਦਾਂ ਪਤਾ ਵਾ ਸੀਮਾ ਭਾਬੀ ਨੇ ਕਿਸੇ ਨੇ ਗੱਲ ਨਾ ਕੀਤੀ ਹੋਵੇ?
ਹਮ, ਰਣਜੀਤ, ਮੈਨੂੰ ਪੂਰਾ ਭਰੋਸਾ ਵਾ ਸੀਮਾ ਭਾਬੀ ਤੇ। ਬਾਕੀ ਰਹੀ ਕੰਧਾਂ ਦੇ ਵੀ ਕੰਨ ਦੀ ਗੱਲ, ਮੈਨੂੰ ਪਤਾ ਵਾ ਜਦੋਂ ਮੈਂ ਸੀਮਾ ਭਾਬੀ ਨਾਲ ਗੱਲ ਕਰਨ ਡਈ ਸੀ ਨਾ ਡਰਾਇੰਗ ਰੂਮ 'ਚ, ਉਦੋਂ ਹੀ ਸਿਮਰਤ ਨੇ ਸੁਣਿਆ। ਤੇ ਮੈਂ ਤੁਹਾਨੂੰ ਕੱਲ ਪਰਸੋਂ ਦੱਸਿਆ ਵੀ ਸੀ ਕਿ ਸਿਮਰਤ ਨੇ ਮੈਨੂੰ ਧਮਕੀਆਂ ਦਿੱਤੀਆਂ ਕਿ ਆਹ ਗੱਲ ਮੈਂ ਇੱਥੇ ਮੰਮੀ ਜੀ ਨੂੰ, ਸਾਹਿਲ ਨੂੰ, ਸਾਰਿਆਂ ਨੂੰ ਦੱਸ ਦੇਣੀ ਹੈ, ਤੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀ ਉਹਨੇ। ਪਰ ਫਿਰ ਵੀ ਮੈਂ ਸਾਰਾ ਕੁਝ ਬਰਦਾਸ਼ਤ ਕੀਤਾ।
ਤੂੰ ਕਮਲੀਏ ਦੱਸਿਆ ਤੇ ਦੱਸਿਆ ਕਿਉਂ? ਤੈਨੂੰ ਕੀ ਲੋੜ ਹੀ ਦੱਸਣ ਦੀ? ਆਪਣੇ ਦਿਲ ਵਿੱਚ ਗੱਲ ਰੱਖ ਲੈਂਦੀ ਨਾ ਤੇ ਚੰਗਾ ਸੀ, ਆਹ ਨੌਬਤ ਨਾ ਆਉਂਦੀ ਅੱਜ।
ਕੀ ਕਰਾਂ ਰਣਜੀਤ, ਕੀ ਕਰਾਂ? ਜੇ ਮੈਂ ਭੂਆ ਜੀ ਨਾਲ ਪਹਿਲੇ ਹੀ ਗੱਲ ਕਰ ਦਿੰਦੀ, ਉਹ ਪਹਿਲੇ ਬੜੇ ਦੁਖੀ ਰਹਿੰਦੇ ਆ। ਨਾਲੇ ਜਿਹਦੇ ਘਰ ਆਪਣੀ ਔਲਾਦ ਨਹੀਂ ਨਾ ਹੁੰਦੀ, ਉਹਨੂੰ ਪੁੱਛ ਕੇ ਵੇਖੋ ਕਿ ਉਹਦੇ ਤੇ ਕੀ ਬੀਤਦੀ ਹੈ ਇਹੋ ਜਿਹੀਆਂ ਗੱਲਾਂ ਤੋਂ।
ਮੈਂ ਗੱਲ ਦੱਸਾਂ
ਇਸ ਕਰਕੇ ਮੈਂ ਭੂਆ ਜੀ ਨੂੰ ਨਹੀਂ ਦੱਸਿਆ।
ਮੈਂ ਗੱਲ ਦੱਸਾਂ, ਮੇਰੇ ਦਿਮਾਗ 'ਚ ਵੀ ਆਈ ਸੀ ਇਹ ਗੱਲ ਕਿ ਭੂਆ ਜੀ ਨਾਲ ਗੱਲ ਕਰਾਂ, ਪਰ ਬਾਅਦ ਵਿੱਚ ਨਾ ਮੈਂ ਸੱਚੀ ਮੈਂ ਸੋਚਿਆ ਜੇ ਉਹਨਾਂ ਨੇ ਗੱਲ ਦੱਸ ਦਿੱਤੀ ਨਾ, ਹੋ ਸਕਦਾ ਉਹ ਵੀ ਟੈਨਸ਼ਨ ਨਾ ਲੈ ਜਾਣ ਇਹ ਗੱਲ ਦੀ ਬਹੁਤੀ ਜ਼ਿਆਦੀ।
ਬਸ ਤੁਸੀਂ ਸਮਝ ਸਕਦੇ ਹੋ ਨਾ, ਇਸੇ ਕਰਕੇ ਮੈਂ ਕੋਈ ਗੱਲ ਨਹੀਂ ਦੱਸੀ ਭੂਆ ਜੀ ਨੂੰ ਤੇ ਮੈਂ ਸੀਮਾ ਭਾਬੀ ਨਾਲ ਗੱਲ ਕੀਤੀ। ਰਣਜੀਤ, ਅੱਜ ਤੱਕ ਮੇਰੇ ਮਨ 'ਚ ਕੋਈ ਵੀ ਦੁੱਖ ਹੋਵੇ ਨਾ ਤੇ ਮੈਂ ਸੀਮਾ ਭਾਬੀ ਨਾਲ ਗੱਲ ਕਰ ਲੈਂਦੀ ਹਾਂ। ਉਹਨਾਂ ਨੇ ਅੱਜ ਤੱਕ ਕਦੀ ਮੇਰੀ ਕੋਈ ਗੱਲ ਕਿਸੇ ਨੂੰ ਨਹੀਂ ਦੱਸੀ। ਇੱਕ ਭਰੋਸਾ ਹੁੰਦਾ ਬੰਦੇ ਨੂੰ ਕਿ ਹਾਂ, ਮੈਂ ਇਹਦੇ ਨਾਲ ਗੱਲ ਕਰੂੰਗੀ, ਇਹ ਕਿਸੇ ਨੂੰ ਨਹੀਂ ਦੱਸੂਗਾ। ਮੈਂ ਐਵੇਂ ਨਹੀਂ ਦਿਲ ਫੋਲਿਆ ਉਹਨਾਂ ਨਾਲ। ਪਤਾ ਮੇਰਾ ਕਿੰਨਾ ਸਾਥ ਦਿੰਦੇ ਆ ਉਹ।
ਭਾਵੇਂ ਤੁਸੀਂ ਮਾਂ ਭਾਬੀ ਨੂੰ ਦੱਸੀ ਆ ਤੇ ਭਾਵੇਂ ਉਹਨੇ ਸੁਣ ਲਈ ਹੈ ਸਿ- ਸਿਮਰਤ ਨੇ, ਗੱਲ ਤੇ ਇੱਕ ਹੀ ਆ ਨਾ। ਅੱਜ ਲੜਾਈ ਤੇ ਪੈ ਗਈ ਨਾ, ਕਲੇਸ਼ ਤੇ ਪੈ ਗਿਆ ਨਾ ਘਰ ਦੇ ਵਿੱਚ।
ਨਾ ਰਣਜੀਤ, ਇੱਕ ਗੱਲ ਨਹੀਂ ਆ, ਸਿਮਰਤ 'ਚ ਤੇ ਸੀਮਾ ਭਾਬੀ 'ਚ ਜ਼ਮੀਨ ਅਸਮਾਨ ਦਾ ਫਰਕ ਆ। ਸੀਮਾ ਭਾਬੀ ਅਗਲੇ ਦੇ ਦੁੱਖ ਨੂੰ ਸਮਝਦੀ ਆ ਤੇ ਸਿਮਰਤ ਸਿਮਰਤ ਅਗਲੇ ਦੇ ਦੁੱਖ ਨੂੰ ਹੋਰ ਵਧਾ ਦਿੰਦੀ ਆ ਗੱਲਾਂ ਕਰ ਕਰਕੇ। ਇਹਨੇ ਇੰਨਾ ਨਹੀਂ ਸੋਚਿਆ ਕਿ ਮੇਰੀ ਭੈਣ ਆ, ਅਸੀਂ ਇਕੱਠੀਆਂ ਜੰਮੀਆਂ ਪਲੀਆਂ, ਇਕੱਠੀਆਂ ਵੱਡੀਆਂ ਹੋਈਆਂ, ਇਕੱਠੀਆਂ ਦੇ ਸਾਡੇ ਵਿਆਹ ਹੋ ਗਏ, ਇਹ ਇੱਕ ਘਰ 'ਚ ਅਸੀਂ ਆ ਗਈਆਂ ਭੈਣਾਂ ਬਣ ਕੇ, ਪਰ ਇਹਨੇ ਕੋਈ ਸ਼ਰਮ ਨਹੀਂ ਕੀਤੀ ਕਿਸੇ ਚੀਜ਼ ਦੀ। ਮੈਂ ਕਿੰਨਾ ਕਿਹਦੇ ਨਾਲ ਕਰੀ ਜਾਵਾਂ, ਕੋਈ ਫਾਇਦਾ ਹੀ ਨਹੀਂ ਇਹਦੇ ਨਾਲ ਕਰਨ ਦਾ।
ਉਹ ਭੈਣ ਉਹ ਕਿੰਨਾ ਕੁਛ ਕਰ ਸਕਦੀ ਨਾ ਤੇਰੇ ਨਾਲ, ਤੇ ਮੇਰੀ ਗੱਲ ਸੁਣ, ਉਹ ਭਾਬੀ ਹੋ ਗਈ ਨਾ, ਬੜਾ ਕੁਝ ਕਰ ਸਕਦੀ, ਐਵੇਂ ਇੰਨਾ ਯਕੀਨ ਜਿਹਾ ਨਾ ਕਰੀ ਚੱਲ। ਨਾਲੇ ਮੇਰੀ ਗੱਲ ਸੁਣ, ਥੋੜੇ ਖਿਲਾਫ ਹੋਏ ਸਾਡੇ, ਭਾਵੇਂ ਗਲਤੀ ਸਾਡੀ ਕੋਈ ਵੀ ਨਹੀਂ। ਕੀ ਗਲਤੀ ਸਾਡੀ? ਇਹੋ ਗਲਤੀ ਨਾ ਕਿ ਇਹ ਗੱਲ ਦਾ ਲੁਕਵਾ ਰੱਖਿਆ ਕਿ ਹਾਂ ਸਭ ਕੁਝ ਠੀਕ ਹੋਣ ਤੇ ਦੱਸ ਦਾਂਗੇ ਇਹਨਾਂ ਨੂੰ।
ਮੇਰੀ ਗੱਲ ਸੁਣੋ ਰਣਜੀਤ, ਮੈਂ ਮੰਨਦੀ ਆ ਕਿ ਭਾਬੀ ਦਾ ਰਿਸ਼ਤਾ ਬਦਨਾਮ ਹੁੰਦਾ ਵਾ। ਸਾਰੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਭਰਜਾਈ ਨਾਲ ਗੱਲ ਨਾ ਕਰੀ, ਭਰਜਾਈ ਤੈਨੂੰ ਮਿਹਣੇ ਦਊਗੀ। ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਭੈਣ ਨਾਲ ਗੱਲ ਨਾ ਕਰੀ, ਭੈਣ ਮਿਹਣੇ ਦਊਗੀ। ਪਰ ਅੱਜ ਕੱਲ ਕਲਯੁੱਗ ਆਇਆ ਪਿਆ ਜੇ, ਅੱਜ ਕੱਲ ਭਰਜਾਈਆਂ ਤੇ ਬਣਨ ਡੀਆਂ ਵਾ, ਆ ਭੈਣਾਂ ਹੋ ਕੇ ਨਹੀਂ ਬਣਨ ਡਈਆਂ ਭੈਣਾਂ। ਆ ਵੇਖਣ ਡੇ ਜੇ ਸਿਮਰਤ ਮੇਰੇ ਨਾਲ ਕੀ ਕੁਝ ਕਰਨ ਡਈ ਆ।
ਤੇ ਤੂੰ ਕੀ ਕਰਦੀ ਰਹੀ ਆ?
ਇਹਦੀ ਪੂਰੀ ਕੋਸ਼ਿਸ਼ ਆ ਮੈਨੂੰ ਘਰੋਂ ਕੱਢਣ ਦੀ।
ਮੇਰੀ ਗੱਲ ਸੁਣ, ਤੂੰ ਕੀ ਕਰਦੀ ਰਹੀ ਆ ਸਿਮਰਤ ਨਾਲ? ਸਿਮਰਤ ਕਹਿੰਦੀ ਰਹੀ ਮੈਂ ਸਿਮਰਤ ਲਈ ਆਹ ਵੀ ਕਰ ਸਕਦੀ ਹਾਂ, ਉਹ ਵੀ ਕਰ ਸਕਦੀ ਹਾਂ, ਸਾਡੇ ਖਿਲਾਫ ਹੋ ਜਾਂਦੀ ਰਹੀ ਆ। ਤੇ ਆਹ ਭੈਣ ਤੇਰੀ ਕੀ ਕਰਦੀ ਹੁਣ?
ਰਣਜੀਤ, ਮੈਂ ਤਾਂ ਸੱਚੇ ਦਿਲੋਂ ਕੀਤਾ ਸੀ ਨਾ ਉਹਦੇ ਨਾਲ, ਮੈਂ ਕੋਈ ਮੈਲ ਨਹੀਂ ਰੱਖੀ।
ਤੇ ਫਿਰ ਤੂੰ ਨਾ ਕਰਿਆ ਕਰ ਯਕੀਨ, ਤੂੰ ਨਾ ਕਰਿਆ ਕਰ ਯਕੀਨ। ਮੈਂ ਤੈਨੂੰ ਉਹੀ ਤਾਂ ਸਮਝਾਉਣ ਦਿਆਂ ਵਾਂ, ਤੂੰ ਜਿਹੜੀ ਭਾਬੀ ਦੀ ਦਵਾਈ ਦੇਂਦੀ ਹੈ ਨਾ, ਕਿਸੇ ਤੇ ਯਕੀਨ ਨਾ ਕਰ ਜ਼ਿਆਦਾ। ਕਿੰਨੇ ਖਿਲਾਫ ਹੋਏ ਨਾ, ਕਿੰਨੇ ਨਹੀਂ ਹੋਏ ਨਾ, ਕੋਈ ਪਤਾ ਨਹੀਂ ਆ। ਅੱਜ ਹੋ ਗਿਆ ਨਾ ਸਾਰਾ ਕੁਝ। ਮੈਨੂੰ ਨਹੀਂ ਯਕੀਨ ਹੈਗਾ ਕਿਤੇ ਵੀ ਤੇ ਨਾ ਹੀ ਰਿਹਾ ਕਿਤੇ। ਆ ਮੇਰੀ ਮਾਂ ਹੀ ਵੇਲਾ ਮੇਰੇ ਖਿਲਾਫ ਹੋਈ ਫਿਰਦੀ ਹੈ, ਮੇਰੀ ਗੱਲ ਸੁਣਦੀ ਹੈ?
ਕੋਈ ਗੱਲ ਨਹੀਂ ਰਣਜੀਤ,
ਕਿਹੋ ਕਿਹੋ ਜਿਹੀਆਂ ਗੱਲਾਂ ਕੀਤੀਆਂ ਉਹ ਕੱਲ ਆਏ ਘਰੇ। ਮੈਂ ਸੱਚੀ ਮੈਂ ਤਾਂ ਮੇਰੇ ਸ਼ਰਮ ਨਾਲ ਮੂੰਹ ਨੀਵਾਂ ਹੋ ਗਿਆ। ਭੂਆ ਜੀ ਨੇ ਕੀ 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 ਬੋਲੇ ਆ, ਇਹ ਗੱਲਾਂ ਬੋਲਣ ਵਾਲੀਆਂ ਸੀ?
ਮੈਂ ਹੈਗੀ ਆ ਨਾ ਤੁਹਾਡੇ ਨਾਲ। ਜੇ ਤੁਸੀਂ ਮੇਰੇ ਨਾਲ ਹੋ ਤੇ ਮੈਂ ਵੀ ਤੇ ਤੁਹਾਡੇ ਨਾਲ ਆ ਨਾ। ਤੁਸੀਂ ਕਿਉਂ ਨਹੀਂ ਸਮਝਦੇ ਪਏ?
ਮੈਂ ਤੇ ਉਹੀ ਤੈਨੂੰ ਮੈਂ ਕਹਿਣ ਦਿਆਂ, ਮੈਂ ਤੇਰੇ ਨਾਲ ਆ, ਤੂੰ ਕਿਉਂ ਰੋਈ ਨਹੀਂ ਫਿਰ?
ਨਾ ਕਲਪੋ।
ਮੈਂ ਤੇਰੇ ਨਾਲ ਆ, ਤੈਨੂੰ ਕੁਛ ਨਹੀਂ ਹੁੰਦਾ, ਤੈਨੂੰ ਕਿਤੇ ਨਹੀਂ ਜਾਣ ਦਿੰਦਾ ਮੈਂ। ਐਵੇਂ ਰੋਈ ਨਾ ਜਾ, ਠੀਕ ਹੈ ਨਾ?